ਪੰਜਾਬੀ ਕਲਾ ਜਗਤ ਲਈ ਅੱਜ ਦਾ ਦਿਨ ਬੜਾ ਸੋਗਮਈ ਹੈ ਜਦੋਂ ਸਾਡੇ ਦਰਮਿਆਨ ਜਸਵਿੰਦਰ ਪੱਲਾ ਜੀ ਜਿਨ੍ਹਾਂ ਨੇ ਪੰਜਾਬੀ ਕਾਮੇਡੀ ਦੇ ਵਿੱਚ ਨਵੀਆਂ ਪੈੜਾਂ ਪਾਈਆਂ ਤੇ ਪੰਜਾਬੀ ਫਿਲਮਾਂ ਦੇ ਵਿੱਚ ਯਾਦਗਾਰੀ ਰੋਲ ਕੀਤੇ ਜਿਹੜੇ ਸਦਾ ਲਈ ਯਾਦ ਰੱਖੇ ਜਾਣਗੇ ਸੋ ਉਹ ਸਾਡੇ ਦਰਮਿਆਨ ਨਹੀਂ ਰਹੇ ਅ ਬੜੀ ਬੇਵਕਤੀ ਮੌਤ ਐ ਉਮਰ ਕੋਈ ਖਾਸ ਨਹੀਂ ਸੀ ਮੈਂ ਤਾਂ ਬਹੁਤ ਜੂਨੀਅਰ ਹਾਂ ਉਹਨਾਂ ਤੋਂ ਕਿਉਂਕਿ ਸ਼ਨਕਾਟਾ 88 'ਚ ਆ ਗਿਆ ਸੀਗਾ ਤੇ ਮੈਂ ਤਾਂ 88 'ਚ 8ਵੀਂ 9ਵੀਂ ਕਲਾਸ ਪੜਦਾ ਸੀਗਾ ਤੇ ਮੈਂ ਤਾਂ ਮੇਰੀ ਪਹਿਲੀ ਕੈਸਟ 93 ਚ ਆਈ ਸੀ ਪਰ ਉਹਨਾਂ ਨੂੰ ਸੁਣਦਾ ਮੈਂ ਰਿਹਾ 20-20 ਰੁਪਈਆ ਦੀਆਂ ਕੈਸਟਾਂ ਉਹਨਾਂ ਨੇ ਖਰੀਦੀਆਂ ਇਹ ਇੱਕ ਯਾਰ ਇੱਕ ਮਿੰਟ ਵੀਰੇ ਰੋਕਦਾ ਤੇ ਕਈ ਵਾਰ ਛੇਨਕ ਲੱਗਦੀ ਹੈ ਕਈ ਲੋਕ ਬਾਅਦ ਦੇ ਵਿੱਚ ਸਾਨੂੰ ਆਪਸ ਵਿੱਚ ਮੁਕਾਬਲਾ ਵੀ ਕਰਨ ਲੱਗੇ ਕਿ ਜਸਵਿੰਦਰ ਭੱਲਾ ਨੰਬਰ 1 ਹੈ ਜਾਂ ਭਗਵੰਤ ਨੰਬਰ 1 ਪਰ ਮੈਂ ਇਹ ਕਹਿਣਾ ਹਮੇਸ਼ਾ ਕਹਿਣਾ ਤੁਸੀਂ ਆਪਣੇ ਵੱਡਿਆਂ ਤੋਂ ਤੁਸੀਂ ਆਪਣੇ ਰੋਲ ਮਾਡਲਸ ਤੋਂ ਤੁਸੀਂ ਆਪਣੇ ਕੋਚਸ ਤੋਂ ਤੁਸੀਂ ਆਪਣੇ ਟੀਚਰਜ਼ ਤੋਂ ਕਦੇ ਵੱਡੇ ਨਹੀਂ ਹੋ ਸਕਦੇ ਸੋ ਮੈਂ ਕਦੇ ਨੰਬਰਿੰਗ 'ਚ ਨਹੀਂ ਪਿਆ ਉਹਨਾਂ ਨੇ ਉਹਨਾਂ ਨੇ ਜੋ ਮਤਲਬ ਪੰਜਾਬੀ ਕਾਮੇਡੀ ਨੂੰ ਨਵੀਆਂ ਦਿਸ਼ਾਵਾਂ ਦਿੱਤੀਆਂ ਸਾਨੂੰ ਚਿੰਗਾਂ ਲੱਗੀਆਂ ਹੈ ਨਾ ਸਾਨੂੰ ਦੇਖ ਕੇ ਕੋਈ ਹੋਰ ਨੂੰ ਚਿੰਗਾਂ ਲੱਗ ਜਾਂਦੀਆਂ ਇਹ ਜੋਤ ਸੇ ਜੋਤ ਜਗਦੀ ਹੈ ਪਰ ਉਹਨਾਂ ਦਾ ਅੱਜ ਬੇਵਕਤੀ ਚਲੇ ਜਾਣਾ ਬਹੁਤ ਅਫਸੋਸਨਾਕ ਮਾਨਸਾ ਬੋਸ ਨੂੰ ਮੇਚ ਚੰਗਾ ਤੇ ਜਾਂਦੇ ਹੁੰਦੇ ਸੀ ਜਿਹੜਾ ਤੁਹਾਡਾ ਕਰੈਕਟਰ ਜੁਗਨ ਹੁੰਦਾ ਸੀ ਉਹਨਾਂ ਦਾ ਹੁੰਦਾ ਚਾਚਾ ਚਤਰ ਸਿੰਘ ਔਰ ਲਗਾਤਾਰ ਠੰਕਾਟੇ ਆਈ ਗਏ ਸਿਲਵਰ ਜੁਗੜੀ ਵੀ ਮਨਾਈ ਗਈ ਤਾਂ ਪੋਲਿਟਿਕਲ ਸਟਾਇਲ ਜਿਹੜੇ ਜਿਹੜੇ ਪਾਇਨਰ ਕਹਾਂਗੇ ਤੁਸੀਂ ਸੀ ਉਹਨਾਂ ਚ ਜੱਜ ਜਸਵਿੰਦਰ ਭੱਲਾ ਜੀ ਸੀ ਉਸ ਸਮੇਂ ਤਾਂ ਇੱਕ ਜਸਪਾਲ ਪੱਟੀ ਹੁੰਨੀ ਸੀ ਦੇਖੋ ਪੰਜਾਬੀ ਕਾਮੇਡੀ ਦੇ ਵਿੱਚ ਜੇ ਅਸੀਂ ਥੋੜਾ ਬੈਕ ਪਿੱਛੇ ਚਲੇ ਜਾਈਏ ਕੇਦੀਪ ਸਾਬ ਨੇ ਕੱਲੀਆਂ ਕਾਮੇਡੀ ਦੀਆਂ ਕਸਟਾਂ ਸ਼ੁਰੂ ਕੀਤੀ ਸੀ ਕੇਦੀਪ ਤੇ ਮਾਈ ਮੋਨੋ ਹਣਾ ਜਿਹੜਾ ਚੱਲਦਾ ਸੀ ਮੁਰਗੂ ਤੇ ਉਸ ਤੋਂ ਬਾਅਦ ਭੱਲਾ ਸਾਹਿਬ ਆਏ ਸ਼ਨਕਾਟਾ ਸ਼ਨਕਾਟਾ ਸ਼ੁਰੂ ਹੋਇਆ ਤੇ ਸ਼ਨਕਾਟਾ ਹਰ ਸਾਲ ਪੈਂਦਾ ਸੀ ਸਾਡੀਆਂ ਮੁਲਾਕਾਤਾਂ ਜ਼ਿਆਦਾਤਰ ਦੂਰਦਰਸ਼ਨ ਤੇ ਹੁੰਦੀਆਂ ਸੀ ਨਵੇਂ ਸਾਲ ਦੇ ਪ੍ਰੋਗਰਾਮ ਚ ਮੇਰਾ ਵੀ ਥੋੜਾ ਜਿਹਾ ਰੋਲ ਹੁੰਦਾ ਸੀ ਉਹਨਾਂ ਦਾ ਵੀ ਹੁੰਦਾ ਸੀ ਤੇ ਮੋਸਟਲੀ ਜਿੰਨਾ ਕਿ ਵੀ ਕੰਮ ਕਰਨ ਦਾ ਮੌਕਾ ਮਿਲਿਆ ਪਰ ਇੱਕ ਜਿੰਦਾਦਿਲ ਇਨਸਾਨ ਸੀ ਹਰ ਵਕਤ ਕਿਉਂਕਿ ਕਾਮੇਡੀਅਨ ਜਿਹੜਾ ਹੈ ਉਹ ਚੁੱਪ ਨਹੀਂ ਰਹਿ ਸਕਦਾ ਜਾਂ ਉਹ ਮੈਂ ਮੈਂ ਕਹਾਂ ਕਿ ਉਹ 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 ਆਪਣੇ ਆਪ ਨੂੰ ਦਬ ਨਹੀਂ ਸਕਦਾ ਸੋ ਹਰ ਵਕਤ ਉਹਨੂੰ ਸਪੌਂਟੇਨੀਅਸ ਰਹਿਣਾ ਪੈਂਦਾ ਹੈ ਹਨਾ ਮੌਕੇ ਤੇ ਗੱਲ ਹਾਜ਼ਰ ਜਵਾਬੀ ਸੋ ਭੱਲਾ ਸਾਹਿਬ ਦਾ ਕਮਾਲ ਸੀ ਇਹ ਤੇ ਇੱਕ ਅਸਿਸਟੈਂਟ ਪ੍ਰੋਫੈਸਰ ਵੀ ਸੀਗੇ ਪੜੇ ਲਿਖੇ ਸੀਗੇ ਨਾਲ ਬਾਲਮਕੰਨ ਜੀ ਅੱਜ ਸਾਡੇ ਹ ਇਹ ਫੂਡ ਕਮਿਸ਼ਨ ਦੇ ਚੇਅਰਮੈਨ ਵੀ ਨੇ ਪਹਿਲਾ ਮਾਰਕਫੈਟ ਦੇ ਵਿੱਚ ਵੀ ਰਹੇ ਨੇ ਤੇ ਕੱਠਿਆਂ ਬਹੁਤ ਸਾਰੇ ਮੇਲਿਆਂ 'ਚ ਕੰਮ ਕੀਤਾ ਹੈ ਬਹੁਤ ਸਾਰੇ ਸੱਭਿਆਚਾਰਕ ਪ੍ਰੋਗਰਾਮਾਂ 'ਚ ਕੱਠੇ ਹੋਇਆ ਤਾਂ ਦੁਖਰੀ ਗੱਲ ਹੈ ਉਹ ਅੱਜ ਸਵੇਰੇ ਜਦੋਂ ਤੁਹਾਨੂੰ ਇਹ ਪਤਾ ਲੱਗਾ ਤਾਂ ਕਿਹੜੀ ਚੀਜ਼ ਐਨ ਚਾਹੀਦੀ ਇਸ ਕਰਕੇ ਜੋ ਸੁਣਨ ਨੂੰ ਸੀ ਯਾਦ ਕਰੀ ਜੀ ਚਾਚਾ ਚਾਤਰਾਹ ਜਿਹੜਾ ਕਰੈਕਟਰ ਸੀਗਾ ਉਹ ਜਿਹੜਾ ਉਹ ਕਿਸੇ ਵੀ ਜਨਤੋਂ ਮੇਰੇ ਖਿਆਲ ਚ ਨਹੀਂ ਨਿਕਲ ਪਾਊਗਾ ਕਦੇ ਵੀ ਨਹੀਂ ਨਿਕਲ ਪਾਊਗਾ ਸੋ ਚਾਚਾ ਚਤਰਾ ਜਿਹੜਾ ਉਦੇਸ਼ਨ ਕਟਿਆ ਦੀ ਸੰਕਾਰ ਜਿਹੜੀ ਹੈ ਬੰਦ ਹੋ ਗਈ ਬੜੀ ਉਦਾਸੀ ਦੀ ਗੱਲ ਹੈ ਮੈਂ ਜਦੋਂ ਇਹ ਬਿਮਾਰ ਸੀ ਮੈਂ ਉਦੋਂ ਵੀ ਫੋਨ ਕੀਤਾ ਸੀ ਤੇ ਕਹਿੰਦੇ ਸੀ ਮੈਂ ਹੁਣ ਅੱਗੇ ਨਾਲੋਂ ਠੀਕ ਹੋ ਰਿਹਾ ਤੇ ਮੈਂ ਬਾਲਮਕੰਚੀ ਨਾਲ ਮਿਲਦਾ ਰਹਿੰਦਾ ਸੀ ਕਿਵੇਂ ਨੇ ਹੁਣ ਠੀਕ ਨੇ ਤੇ ਪਰ ਅਚਾਨਕ ਨਹੀਂ ਪਤਾ ਸੀ ਕਿ ਅਚਾਨਕ ਹੀ ਉਹ ਦੁਨੀਆ ਤੋਂ ਚਲੇ ਜਾਣਗੇ ਤੇ ਅੱਜ ਮੈਂ ਕਿਉਂਕਿ ਪਹਿਲਾਂ ਹੀ ਪ੍ਰੋਗਰਾਮ ਬਣੇ ਹੋਏ ਸੀਗੇ ਮੂਰਥਲਾ ਦੇ ਇਲਾਕੇ ਜਿਹੜਾ ਹੜ ਆਇਆ ਹੋਇਆ ਉਹਨਾਂ ਇਲਾਕਿਆਂ ਜਾਣਾ ਸੀ ਤੇ ਹੁਣ ਸਾਰ ਮੈਂ ਸਿੱਧਾ ਕਰਿਆ ਆਂ ਵੀ ਇਹ ਚੀਜ਼ ਹੁਣ ਦਿਮਾਗ ਚ ਆਈ ਜਾਂ ਇਸ ਕੋਈ ਇਤਿਹਾਸ ਉਸ ਤਰੀਕੇ ਦਾ ਜਿਵੇਂ ਤੁਹਾਨੂੰ ਯਾਦ ਹੈ ਅੱਧੀ ਪੀੜ੍ਹੀ ਯਾਦ ਅਗਲੇਰੀ ਪੀੜ੍ਹੀ ਨੂੰ ਯਾਦ ਰਵੇ ਕੋਈ ਇਸ ਤਰੀਕੇ ਦੀ ਜਾਂਚ ਕਰ ਬਣਾਉਂਦੀ ਚੱਲਣੀ ਹੈ ਦੇਖੋ ਜੀ ਬਹੁਤ ਸਾਰੇ ਲੋਕ ਆਉਂਦੇ ਨੇ ਸਾਂ ਲੈ ਕੇ ਚਲੇ ਜਾਂਦੇ ਨੇ ਬਹੁਤ ਸਾਰਿਆਂ ਦਾ 99 ਸਾਲ ਦੀ ਉਮਰ ਵੀ ਭੋਗ ਜਾਂਦੇ ਨੇ ਪਿੰਡ ਨੂੰ ਵੀ ਨਹੀਂ ਪਤਾ ਹੁੰਦਾ ਵੀ ਹਜੇ ਜਿਉਂਦਾ ਹੈ ਚ ਪੂਰਾ ਹੋ ਗਿਆ ਬਹੁਤ ਸਾਰੇ ਲੋਕ ਆਉਂਦੇ ਨੇ ਜਿਹੜੇ ਆਪਣੀਆਂ ਯਾਦਾਂ ਛੱਡ ਜਾਂਦੇ ਨੇ ਆਪਣੀ ਆਵਾਜ਼ ਛੱਡ ਜਾਂਦੇ ਨੇ ਉਹਨਾਂ ਦੇ ਫਿਲਮਾਂ ਚ ਰੋਲ ਤੇ ਉਹਨਾਂ ਦੇ ਛਣਕਾਟਿਆਂ ਚ ਜਿਹੜੀ ਆਵਾਜ਼ ਹੈ O homem já cunha,